ਸੋ ਕਹੋ タル ਗੁਰ ਸੇਵੀਐ ਹਨਸ ਸਹਜ ਸੁਪਾਏ ਦਰਸਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਹੋਵੈ ਸਿਫਤ ਖਸਮਨੀ ਨੂਰ ਅਰਸ ਹਉ ਕਰਸ ਹਾ ਤੋ ਟਿਠੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਲੀ ਕੱਟੀ ਸਜਣ ਸੱਚਾ ਪਾਤਸ਼ਾਹ ਸਿਰ ਸਾਹੰਦ ਜਿਸ ਪਾਸ ਬਹਿਠਿਆ ਸੋਹੀ ਐ ਸਵਨਾ ਦਾ ਵੇਸਾ ਸਜਣ ਸੱਚਾ ਪਾਤਸ਼ਾਹ ਸਿਰ ਸਾਹੰਦ ਜਿਸ ਪਾਸ ਬਹਿਠਿਆ ਸੋਹੀ ਸਬਨੰਦਾ ਵੇਸਾ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸਲੋਕ ਮਹਲਾ ਚੌਥਾ ਅੰਤਰ ਅਗਿਆਨ ਭਈ ਮਤ ਮਦਮਾ ਸਤ ਗੁਰ ਕੀ ਪ੍ਰਤੀਤ ਨਾਹੀ ਅੰਦਰ ਕਪਟ ਸਭ ਕਪਟੋ ਕਰ ਜਾਣ ਕਪਟੇ ਖਪਹ ਖਪਾਹੀ ਅੰਤਰ ਅਗਿਆਨ ਭਈ ਮਤ ਮਦਮ ਸਤ ਗੁਰ ਕੀ ਪ੍ਰਤੀਤ ਨਾਹੀ ਅੰਦਰ ਕਾਪਟ ਸਭ ਕਾਪਟੋ ਕਰ ਜਾਣ ਕਾਪਟੇ ਖਪਹ ਖਪਾਹੀ ਸਤ ਗੁਰ ਕਾ ਪਾਣਾ ਚਿਤ ਨਾ ਆਵੇ ਆਪਣ ਸੁਆਇ ਫਿਰਾਹੀ ਕਿਰਪਾ ਕਰੇ ਜੇ ਆਪਣੀ ਤਾ ਨਾਨਕ ਸ਼ਬਦ ਸਮਾਹੀ ਮਹੱਲਾ ਚੌਥਾ ਮਨਮੁਖ ਮਾਇਆ ਮੋਹ ਵਿਆਪੇ ਦੂਜਾ ਭਾਏ ਮਨੁ ਆਥਿਰ ਨਾਹਿ ਆਂਧਨ ਜਲਤ ਰਹੈ ਦਿਨ ਰਾਤੀ ओम खपह खपाह अंतर लोब महा गुब्बारा तिक निकट ना कोई जाहे ओए आप दुखी ਸੁਖ ਕਬਹ ਨਾ ਪਾਵੈ ਜਨਮ ਮਰਹ ਮਰ ਜਾਹਿ ਨਾਨਕ ਬਖਸ ਲੈ ਪ੍ਰਭ ਸਾਚਾ जे गोरचरणी चित्त लाहे पौड़े संत भगत परवान जो प्रभ पाया ਬਿਚਖਣ ਜੰਤਾ ਜਿਨੇ ਹਰ ਧਿਆਇਆ ਅੰਮ੍ਰਿਤ ਨਾਮ ਨਿਧਾਨ ਪੋਜਨ ਖਾਇਆ संत जनाकी तोर मस्तक लाया नानक भए पुनीत हारा तीर्थन आया ਸ਼ਾਂਤ ਜਨਾ ਕੀ ਤੋਰ ਮਸਤਕ ਲਾਇਆ ਨਾਨਕ ਭਏ ਪੁਨੀਤਾ ਹਰ ਤੀਰਥ ਨਾਇ ਵਾਹਿ ਗੁਰੂ ਜੀ ਕਾ ਖਾਲਸਾ ਵਾਹਿ ਗੁਰੂ ਜੀ ਕੀ ਫਤਿਹ ਸ਼ਲੋਕ ਮਹੱਲਾ ਚੌਥਾ ਅੰਤਰ ਅਗਿਆਨ ਪਈ ਮਤ ਮਦਮ ਸਤ ਗੁਰ ਕੀ ਪ੍ਰਤੀਤ ਨਾਹੀ ਅੰਦਰ ਕਾਪਟ ਸਭ ਕਪਟੋ ਕਰ ਜਾਣਾ ਕਪਟੇ ਖਪ ਹੈ ਖਪਾਹੀ ਰਾਗ ਸੋਠ ਦੀ ਵਾਰ ਪੌੜੀ 26ਵੀਂ ਸਲੋਕਾਂ ਨਾਲ